ਇੱਕ ਵਾਰੀ ਤੁਸੀਂ ਆਪਣੇ ਬੇਟੇ ਦੀ ਤਸਵੀਰ ਦਿਖਾ ਦਿਓ ਤੇ ਜਿਹੜੇ ਲੋਕ ਅਗਰ ਤੁਹਾਡੇ ਨਾਲ ਸੰਪਰਕ ਕਰਨਾ ਚਾਹਣ ਅਗਰ ਤੁਹਾਡੇ ਬੱਚੇ ਨੂੰ ਅਗਰ ਕੋਈ ਦੇਖੇ ਤਾਂ ਇੱਕ ਵਾਰੀ ਤੁਸੀਂ ਆਪਣਾ ਨੰਬਰ ਵੀ ਦੱਸ ਦਿਓ ਹਾਂਜੀ ਮੈਂ ਸਾਰਾ ਕੁਝ ਦੱਸ ਦੇਣਾ ਆ ਬੇਟਾ ਹੈ ਜੀ ਬਲੂ ਕਲਰ ਦਾ ਨੇ ਪਟਕਾ ਬੰਨਿਆ ਜੇ yellow ਕਲਰ ਦੀ ਟੀ-ਸ਼ਰਟ ਪਾਈ ਜੇ ਬਲੂ ਕਲਰ ਦਾ ਪਜਾਮਾ ਜੇ ਮੈਰੂਨ ਕਲਰ ਦਾ ਬੈਗ ਉਹਨੇ ਮੋਢੇ ਤੇ ਪਾਇਆ ਜੇ ਸਰਦਾਰ ਸੋਨਾ ਕੋਈ ਇਹੋ ਜੀ ਗੱਲ ਨਹੀਂ ਕੋਈ ਟੈਨਸ਼ਨ ਵਾਲੀ ਵੀ ਗੱਲ ਨਹੀਂ ਹਾਂਜੀ ਭਾਜੀ ਕੀ ਨਾਮ ਜੀ ਆਪਣਾ ਮੇਰਾ ਭਾਜੀ ਜੰਗਬਹਾਦਰ ਸਿੰਘ ਕਿ ਕਿੱਥੇ ਤੋਂ ਰਹਿਣ ਵਾਲੇ ਭਾਜੀ ਅਸੀਂ ਭਾਜੀ ਪੱਲਾ ਕਲੋਨੀ ਦੇ ਤੇ ਭਾਜੀ ਕੀ ਮਾਮਲਾ ਹੋਇਆ ਜਿਹੜਾ ਤੁਹਾਡਾ ਬੱਚਾ ਜਿਹੜਾ ਮਿਸਿੰਗ ਹੋ ਗਿਆ ਸਾਰਾ ਡਿਟੇਲ ਦੱਸਿਓ ਕਿੰਨੇ ਵਜੇ ਮਿਸਿੰਗ ਹੋਇਆ ਉਹ ਕਿੰਨੀ ਤਰੀਕ ਨੂੰ ਹੈ ਭਾਜੀ ਕੱਲ 11 ਤਰੀਕ ਨੂੰ ਸਵਾ 6 ਵਜੇ ਟਿਊਸ਼ਨ ਤੇ ਜਾਂਦਾ ਭਾਜੀ ਉਹ ਤੇ ਟਿਊਸ਼ਨ ਤੇ ਨਹੀਂ ਗਿਆ ਅਸੀਂ ਫਿਰ ਉਹਨਾਂ ਨੂੰ ਫੋਨ ਕੀਤਾ ਜਦੋਂ ਸਵਾ 8 ਵਜੇ ਛੁੱਟੀ ਹੁੰਦੀ ਉਹਨੂੰ ਤੇ ਸਵਾ 8 ਵਜੇ ਫੋਨ ਕੀਤਾ ਉਹਨਾਂ ਨੂੰ ਤੇ ਉਹਦੇ ਮੈਡਮ ਕਹਿੰਦੇ ਕਿ ਉਹ ਘਰ ਨਹੀਂ ਆਇਆ ਉਹ ਟਿਊਸ਼ਨ ਤੇ ਨਹੀਂ ਆਇਆ ਸੌਰੀ ਅੱਛਾ ਤੇ ਉਸ ਤੋਂ ਬਾਅਦ ਅਸੀਂ ਫਿਰ ਜਿਹੜੀ ਆ ਜਾਂਚ ਜਿਹੜੀ ਸ਼ੁਰੂ ਕਰਤੀ ਫੜਾ ਫੜ ਉਸੇ ਟਾਈਮ ਅਸੀਂ ਗਏ ਆ ਫਿਰ 6 ਢੇਠਾੜੇ ਗਏ ਆ ਉਹਨਾਂ ਨੇ ਵੀ ਸਾਡਾ ਜਿਹੜੀ ਲਖੀਆ ਕੰਪਲੀਟ ਲਿਖੀ ਉਸੇ ਟਾਈਮ ਸਾਡੀ ਉਹਨਾਂ ਨਾਲੇ ਬਹੁਤ ਸਾਥ ਦਿੱਤਾ ਉਹਨਾਂ ਨੇ ਵੀ ਸਾਡਾ ਹੁਣ ਵੀ ਭਾਜੀ ਸਾਰਾ ਚੱਲ ਰਿਹਾ ਵਾ ਸੀਬਿਆਂ ਦੀ ਵੀ ਆਏ ਆ ਟੀਮ ਉਹਨਾਂ ਨੇ ਵੀ ਵੱਖਰੇ ਵੱਖਰੇ ਇਲਾਕਿਆਂ ਦੇ ਵਿੱਚ ਜਿਹੜਾ ਵਾ ਉਹ ਭੇਜੇ ਹੋਏ ਆ ਆਪਣੇ ਬੰਦੇ ਅਤੇ ਤੁਹਾਨੂੰ ਕੀ ਲੱਗਦਾ ਕਿ ਬੱਚਾ ਘਰੋਂ ਨੋਰਮਲ ਗਿਆ ਕੋਈ ਗਲਬਾਤ ਨਹੀਂ ਹਾਂ ਹਾਂਜੀ ਬਿਲਕੁਲ ਨੋਰਮਲ ਕੋਈ ਗਲਬਾਤ ਨਹੀਂ ਹਾਂ ਸਾਡੇ ਕੋ ਫੁਟੇਜ ਹੈ ਗਿਆ ਆਦੀਆਂ ਉਹ ਨੱਚਦਾ ਹੀ ਜਾਂਦਾ ਕੋਈ ਇਦਾਂ ਦੀ ਕੋਈ ਗੱਲ ਨਹੀਂ ਆ ਕਿ ਕੋਈ ਪ੍ਰੈਸ਼ਰ ਹੈ ਜਾਂ ਵੀ ਦਿਮਾਗ ਤੇ ਕੋਈ ਪ੍ਰੋਬਲਮ ਹੈ ਕੋਈ ਇਹੋ ਜੀ ਗੱਲ ਨਹੀਂ ਆ ਬਸ ਬੱਚੇ ਤੁਹਾਨੂੰ ਪਤਾ ਪਤਾ ਨਹੀਂ ਸਮਝ ਨਹੀਂ ਸਾਨੂੰ ਵੀ ਨਹੀਂ ਸਮਝ ਲੱਗੀ ਕੀ ਬਣਿਆ ਕੋਈ ਜਿਹੜੀ ਸੀਸੀਟੀਵੀ ਲਾਸਟ ਜਿਹੜੀ ਆ ਉਹ ਕਿੱਥੋਂ ਦੀ ਲੋਕੇਸ਼ਨ ਜਿਹੜੀ ਆ ਸੀਸੀਟੀਵੀ ਜਿਹੜੀ ਲਾਸਟ ਜਿਹੜੀ ਆ ਰਹੀ ਜੇ ਉਹ ਭਾਜੀ ਆ ਰਹੀ ਹਰਗਬਿੰਦ ਐਵਨਿਊ ਦੀ ਅੱਛਾ ਲਾਸਟ ਹਾਂਜੀ ਹਾਂਜੀ ਠੀਕ ਤੇ ਉਹ ਉਹ ਹਰਗਬਿੰਦ ਐਵਨਿਊ ਜਿਹੜੀ ਲਾਸਟ ਜਿਹੜੀ ਫੁਟੇਜ ਹੈਗੀ ਉਹ ਸਾਡੇ ਕੋਲ ਹੋ ਹੈਗੀ ਆ ਤੇ ਬਾਕੀ ਜਿਹੜੀ ਅੱਗੇ ਦੀ ਜਾਂਚ ਹੈਗੀ ਉਹ ਚੱਲਦੀ ਪਈ ਜੇ ਸੀਬੀਆਈ ਦੀ ਜਿਹੜੀ ਬਾਕੀ ਦੇ ਹੈਗੇ ਮੁਲਾਜ਼ਮ ਸਾਰੇ ਉਹ ਲੱਗੇ ਹੋਏ ਆ ਪੁਲਿਸ ਵੱਲੋਂ ਪੂਰਾ ਸਹਿਯੋਗ ਹਾਂਜੀ ਹਾਂਜੀ ਪੂਰਾ ਸਹਿਯੋਗ ਭਾਜੀ ਕੋਈ ਕੋਈ ਕਮੀ ਪੇਸ਼ੀ ਨਹੀਂ ਭਾਜੀ ਬਸ ਬੇਨਤੀ ਆ ਬਸ ਪੁੱਤ ਘਰ ਆ ਜਾ ਤੂੰ ਤੇ ਜਿਹੜੇ ਦੇਖ ਰਹੇ ਨੇ ਤੁਹਾਨੂੰ ਜਾਂ ਤੁਹਾਡਾ ਬੱਚਾ ਜਿਹੜਾ ਦੇਖ ਰਿਹਾ ਤੁਹਾਨੂੰ ਉਹਨੂੰ ਤੁਸੀਂ ਕੀ ਅਪੀਲ ਕਰਨਾ ਚਾਹੋਗੇ ਉਹਨੂੰ ਇਹੋ ਕਹਿੰਨੇ ਘਰ ਆ ਜਾ ਬੱਤ ਬਸ ਹੋ ਗਈ ਉਹਨਾਂ ਦੀ ਇੱਕ ਵਾਰੀ ਤੁਸੀਂ ਆਪਣੇ ਬੇਟੇ ਦੀ ਤਸਵੀਰ ਦਿਖਾ ਦਿਓ ਹਾਂਜੀ ਤੇ ਜਿਹੜੇ ਲੋਕ ਅਗਰ ਤੁਹਾਡ ਨਾਲ ਸੰਪਰਕ ਕਰਨਾ ਚਾਹਣ ਅਗਰ ਤੁਹਾਡੇ ਬੱਚੇ ਨੂੰ ਅਗਰ ਕੋਈ ਦੇਖੇ ਤਾਂ ਇੱਕ ਵਾਰੀ ਤੁਸੀਂ ਆਪਣਾ ਨੰਬਰ ਵੀ ਦੱਸ ਦਿਓ ਹਾਂਜੀ ਮੈਂ ਸਾਰਾ ਕੁਝ ਦੱਸ ਦਾਂ ਨਾ ਆ ਬੇਟਾ ਹੈ ਜੀ ਬਲੂ ਕਲਰ ਦਾ ਨੇ ਪਟਕਾ ਬੰਨਿਆ ਜੇ yellow ਕਲਰ ਦੀ ਟੀ-ਸ਼ਰਟ ਪਾਈ ਜੇ ਬਲੂ ਕਲਰ ਦਾ ਪਜਾਮਾ ਜੇ ਮੈਰੂਨ ਕਲਰ ਦਾ ਬੈਗ ਉਹਨੇ ਮੋਢੇ ਤੇ ਪਾਇਆ ਜੇ ਸਰਦਾਰ ਸੋਨਾ ਕੋਈ ਇਹੋ ਜੀ ਗੱਲ ਨਹੀਂ ਕੋਈ ਟੈਨਸ਼ਨ ਵਾਲੀ ਵੀ ਗੱਲ ਨਹੀਂ ਆ ਤੇ ਪਾਸ਼ਮਾ ਅਗਰ ਤੁਹਾਡੇ ਬੱਚੇ ਨੂੰ ਕੋਈ ਲੱਭਦਾ ਹੈ ਜਾਂ ਦੇਖਦਾ ਹੈ ਤੇ ਕਿਸ ਨੰਬਰ ਤੇ ਤੁਹਾਡੇ ਨਾਲ ਸੰਪਰਕ ਕਰੇ ਮੈਂ ਨੰਬਰ ਬੋਲ ਦਿੰਦਾ ਭਾਈ 9646 581513 9646 ਇਹ ਦੂਸਰਾ ਨੰਬਰ ਹੈਗਾ 9646 312136 ਦੋ ਨੰਬਰ ਹੈਗਾ ਸੰਪਰਕ ਕਰੋ ਹੱਥ ਜੋੜ ਕੇ ਬੇਨਤੀ ਕਿਤੇ ਵੀ ਬੱਚਾ ਮਿਲਦਾ ਉਹਨੂੰ ਸਾਡੇ ਕੋਲ ਲੈ ਕੇ ਆਓ